ਹਾਂਜੀ।
ਵਾਹਿਗੁਰੂ।
ਕਰੋ ਜੀ ਸ਼ੁਰੂ।
ਦਸ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਿੱਖ ਕੌਮ ਦੇ ਮਰ ਜੀਵੜੇ ਇਕੱਠੇ ਹੋਏ ਹਾਂ, ਜਿਨ੍ਹਾਂ ਦਾ ਜ਼ਮੀਰ ਜਾਗਦਾ ਹੈ, ਬਕਿਆਊ ਨਹੀਂ ਹੈ। ਜਿੰਨੇ ਵੀ ਬਜ਼ੁਰਗ, ਭੈਣ ਭਰਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਪਵਿੱਤਰ ਧਰਤੀ ਮਹਾਨ ਸ਼ਹੀਦ ਦਾਦੀ ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਆਪ ਜੀ ਨੂੰ ਮਹਾਨ ਸ਼ਹੀਦੋ ਸਾਡੀ ਕੌਮ ਦੇ ਸਿਰ ਦੇ ਤਾਜ ਆਪ ਜੀ ਦੇ ਚਰਨਾਂ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਕਹਿੰਦੇ ਆ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਔਲਾਦ ਹਾਂ। ਕਹਿਣੀ ਕਰਨੀ ਦੇ ਵਿੱਚ ਬੜਾ ਫਰਕ ਹੈ। ਜਿਹੜੇ ਪੁੱਤਰ ਸੀ ਉਹ ਨਾ ਡਰੇ, ਨਾ ਝੁਕੇ, ਨਾ ਟਿਕੇ, ਆਪਣਾ ਆਪ ਕੌਮ ਦੇ ਉੱਪਰ ਦੀ ਨਿਸ਼ਾਵਰ ਕਰਤਾ। ਅੱਜ ਵਾਲੇ ਪੁੱਤਰ ਕਹਾਉਣ ਵਾਲੇ, ਚਾਹੇ ਉਹ ਰਾਜਨੀਤਿਕ ਦੇ ਵਿੱਚ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਡਬਲੀਆਂ ਵਜਾਉਣ ਵਾਲੇ ਬਾਬੇ ਨੇ, ਚਾਹੇ ਐਸਜੀਪੀਸੀ ਹੈ, ਸਾਰੇ ਤਬਕਿਆਂ ਨੂੰ ਮੈਂ ਪੁੱਛਣਾ ਚਾਹੁੰਦਾ, ਉਹ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਹੋ?
ਤੁਸੀਂ ਦਿਖਾਵੇ ਵਾਲੇ ਪੁੱਤੋ, ਕਹਿਣੀ ਕਰਨੀ ਦੇ ਪੂਰੇ ਨਹੀਂ ਹੈਗੇ। ਤੁਹਾਡੇ ਅੱਖਾਂ ਦੇ ਸਾਹਮਣੇ ਦਸ ਸਾਲਾਂ ਤੋਂ ਲਗਾਤਾਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਨੇ। ਤੁਸੀਂ ਬੇਸ਼ਰਮਾਂ ਦੀ ਤਰ੍ਹਾਂ ਅੱਖਾਂ ਮੀਚੀਆਂ ਹੋਈਆਂ ਨੇ ਸਾਰਿਆਂ ਨੇ। ਜਿਹੜਾ ਰਾਜਨੀਤਿਕ ਲੋਕ ਨੇ, ਇਹ ਜ਼ਮੀਰ ਮਾਰ ਕੇ ਰਾਜਨੀਤੀ ਚਾਹੁੰਦੇ ਨੇ। ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਅੰਦਰ ਤਾਂ ਮੇਰੇ ਬਹੁਤ ਬਲਬਲੇ ਨੇ, ਮੈਂ ਬਹੁਤ ਕਹਿ ਸਕਦਾ, ਲੇਕਿਨ ਗੁਰੂ ਸਾਹਿਬ ਨੇ ਮੈਨੂੰ ਰੋਕਿਆ ਹੋਇਆ ਹੈ। ਮੈਂ ਪਰ ਇੱਕ ਗੱਲ ਦੱਸ ਦਿੰਦਾ, ਤਿੰਨ ਵਾਰ ਮਸੰਦਾਂ ਨੂੰ ਗੁਰੂ ਸਾਹਿਬ ਨੇ ਟਾਈਮ ਦਿੱਤਾ ਸੀ, ਸੁਧਰ ਜਾਓ ਓਏ, ਸੁਧਰ ਜਾਓ। ਜਦੋਂ ਨਾ ਸੁਧਰੇ ਤਾਂ ਜਿਉਂਦੇ ਸਾੜੇ ਗਏ ਸੀ। ਮੈਂ ਹੁਣ ਇੱਕ ਸਖਤ ਤਾੜਨਾ ਕਰਨਾ ਚਾਹੁੰਦਾ, ਜਿਹੜਾ ਕਿਸਾਨ ਕਹਿੰਦੇ ਨੇ ਸਾਡੀਆਂ ਜ਼ਮੀਨਾਂ ਖੋਹੂਗੀ ਸਰਕਾਰ, ਉਹ ਭਾਈ ਕਿਸਾਨ ਭਰਾਵੋ, ਜਦੋਂ ਸਾਡੇ ਅੰਦਰਲਾ ਹਿਰਦਾ ਗੁਰੂ ਨੂੰ ਪਿੱਠ ਦਿਖਾ ਜਾਏ ਤਾਂ ਸਾਡੇ ਪੱਲੇ ਰਹਿਣਾ ਹੀ ਕੱਖ ਨਹੀਂ। ਨਾ ਜ਼ਮੀਨਾਂ ਰਹਿਣੀਆਂ, ਨਾ ਤੁਹਾਡੇ ਕੋਲ ਟਰੈਕਟਰ ਰਹਿਣੇ। ਅੱਜ ਦਾ ਬੋਲਿਆ ਮੇਰਾ ਇਹ ਗੱਲ ਯਾਦ ਰੱਖ ਲਿਓ। ਓਏ ਗੁਰੂ ਵਾਸਤੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਤੁਹਾਡੇ ਕੋਲ ਆਪਦੀਆਂ ਜ਼ਮੀਨਾਂ ਬਚਾਉਣ ਵਾਸਤੇ ਟਾਈਮ ਹੈ। ਉਹ ਬੇਗੈਰਤ ਲੋਕੋ, ਓਏ ਤੁਸੀਂ ਗੁਰੂ ਦਾ ਪੁੱਤ ਨਹੀਂ ਹੋ ਸਕਦੇ, ਤੁਸੀਂ ਦਿਖਾਵੇ ਦੇ ਪੁੱਤੋਂ, ਦਿਖਾਵੇ ਦੇ। ਜੇ ਨਾ ਟਾਈਮ ਸਿਰ ਲੈਣ ਤੇ ਆਏ ਤਾਂ ਬਹੁਤ ਮਾੜਾ ਹਾਲ ਹੋਣ ਵਾਲਾ ਹੈ। ਮੈਂ ਰਾਜਨੀਤਿਕ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਸਾਰੀਆਂ ਪਾਰਟੀਆਂ ਨੂੰ, ਓਏ ਗੁਰੂ ਪ੍ਰਤੀ ਤੁਸੀਂ ਬੇਈਮਾਨ ਹੋ, ਬੇਈਮਾਨ, ਇਮਾਨਦਾਰ ਨਹੀਂ ਹੈਗੇ, ਤਾਂ ਆਪਦੀ ਤਿਆਰੀ ਕਰ ਲਿਓ। ਗੁਰਜੀਤ ਸਿੰਘ ਰਹੇ ਨਾ ਰਹੇ, ਤੁਹਾਡੇ ਨਾਲ ਮਸੰਦਾਂ ਵਾਲੀ ਬਣੂਗੀ। ਜੇ ਜਿਉਂਦੇ ਨਾ ਸਾੜੇ ਗਏ, ਮੈਂ ਅੱਜ ਇਸ ਸ਼ਹੀਦਾਂ ਦੀ ਧਰਤੀ ਤੇ ਇਹ ਗੱਲ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਰਿਹਾ, ਕੋਈ ਹਵਾ 'ਚ ਗੱਲ ਨਹੀਂ ਕਰ ਰਿਹਾ, ਇਹ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਰਿਹਾ, ਜਿਉਂਦੇ ਸਾੜੇ ਜਾਓਗੇ। ਉਹ ਦੁਸ਼ਟੋ, ਦਸ ਸਾਲਾਂ ਦੀ ਬੇਅਦਬੀ ਕਰਾ ਰਹੇ ਹੋ ਤੇ ਗੁਰੂ ਦੀਆਂ ਬੇਅਦਬੀਆਂ ਰੋਕਣ ਵਾਸਤੇ ਤੁਸੀਂ ਬਿਲਕੁਲ ਵੀ ਸੀਰੀਅਸ ਨਹੀਂ ਹੈਗੇ। ਮੈਨੂੰ ਦਿਖ ਸਾਰਾ ਕੁਝ ਰਿਹਾ ਹੈ। ਬਥੇਰੇ ਵੱਡੇ ਵੱਡੇ ਆਪਦੇ ਆਪ ਨੂੰ ਸਮਾਜ ਸੇਵੀ ਕਹਿੰਦੇ ਨੇ, ਉਹ ਡਰਾਮੇ ਕਰਦੇ ਫਿਰਦੇ ਨੇ ਹੁਣ ਪਿੰਡਾਂ ਦੇ ਵਿੱਚ। ਇਕੱਤਰਤਾ ਹੋ ਗਈ, ਇਕੱਤਰਤਾ ਹੋ, ਆਪਾਂ ਜ਼ਮੀਨਾਂ ਬਚਾਉਣੀਆਂ ਨੇ। ਓਏ ਬੇਸ਼ਰਮੋ, ਜਿਹੜਾ ਸਿੰਘ ਲਿਖਾਇਆ ਉਹਦੇ ਨਾਮ ਦੇ ਪਿੱਛੇ, ਉਹ ਗੁਰੂ ਗੋਬਿੰਦ ਸਿੰਘ ਪਿਤਾ ਜੀ ਨੇ ਆਪਣਾ ਪਰਿਵਾਰ ਵਾਰ ਕੇ ਫੇਰ ਲਿਖਾਇਆ। ਜਾਂ ਤਾਂ ਆਪਣੇ ਆਪ ਨੂੰ ਸਿੱਖ ਕਹਾਉਣਾ ਬੰਦ ਕਰ ਦਿਓ, ਜੇ ਗੁਰੂ ਦੇ ਸਿੱਖ ਹੋ ਤਾਂ ਲਾਈਨ ਤੇ ਆ ਜਾਓ। ਬਸ ਇੰਨਾ ਹੀ ਬੋਲਦਾ ਹੋਇਆ ਪੰਜ ਜੈਕਾਰੇ ਛੱਡੂਗਾ। ਗੁਰੂ ਪਿਆਰਿਓ, ਗੱਜ ਕੇ ਫਤਿਹ ਬੁਲਾਇਓ, ਕਿਉਂਕਿ ਗੁਰਜੀਤ ਸਿੰਘ ਮਰ ਤਾਂ ਮਰ ਸਕਦਾ, ਪਰ ਮੇਰੀ ਚੜ੍ਹਦੀ ਕਲਾ ਉਹ ਖਤਮ ਨਹੀਂ ਹੋ ਸਕਦੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ
ਗੱਜ ਕੇ ਜਵਾਬ ਦਿਓ ਜੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।